ਵੈਸੇ ਤਾਂ ਮਹਾਨਗਰ ਦੇ ਵਿੱਚ ਰੋਜ਼ਾਨਾ ਲੁੱਟ-ਖੋਹ ਤੇ ਗੁੰਡਾਗਰਦੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਤੇ ਗੁੰਡਾ ਅਨਸਰ ਜਦੋਂ ਮਰਜ਼ੀ ਕਿਸੇ ਨੂੰ ਆਪਣਾ ਨਿਸ਼ਾਨਾ ਬਣਾ ਲੈਂਦੇ ਨੇ, ਪਰ ਟਿੱਬਾ ਰੋਡ ਇਲਾਕੇ ਦੇ ਵਿੱਚ ਤਾਂ ਆਏ ਦਿਨ ਕੋਈ ਨਾ ਕੋਈ ਘਟਨਾ ਵਾਪਰ ਹੀ ਰਹੀ ਹੈ। ਇਸ ਦੇ ਬਾਵਜੂਦ ਪੁਲਿਸ ਵੱਲੋਂ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਕੋਈ ਪੁਖਤਾ ਪ੍ਰਬੰਧ ਕਰਨ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸਿਰਫ ਇੱਕ ਪੀਸੀਆਰ ਦਸਤੇ ਵੱਲੋਂ ਇਲਾਕੇ ਦੇ ਵਿੱਚ ਗਸ਼ਤ ਕੀਤੀ ਜਾਂਦੀ ਹੈ ਤੇ ਬੀਤੇ ਦਿਨੀ ਟਿੱਬਾ ਰੋਡ ਦੇ ਮੇਨ ਚੌਕ ਗੋਪਾਲ ਚੌਂਕ ਦੇ ਵਿੱਚ ਆਪਸੀ ਰੰਜਿਸ਼ ਦੇ ਚੱਲਦਿਆਂ ਇੱਕ ਬੀਜੇਪੀ ਯੁਵਾ ਮੋਰਚਾ ਦੇ ਪ੍ਰਧਾਨ ਤੇ ਜਾਨਲੇਵਾ ਹਮਲਾ ਹੁੰਦਾ ਹੈ। ਹਮਲਾਵਰਾਂ ਦੇ ਡਿੱਗੇ ਪਿਸਤੌਲ ਦੀ ਵਰਤੋਂ ਨਮਨ ਗਰਗ ਯੁਵਕ ਦੇ ਵੱਲੋਂ ਅਗਰ ਆਪਣੀ ਸੇਫਟੀ ਵਾਸਤੇ ਨਾ ਕੀਤੀ ਜਾਂਦੀ ਤਾਂ ਹੋ ਸਕਦਾ ਸੀ ਕਿ ਉਸ ਦੀ ਜਾਨ ਵੀ ਚਲੀ ਜਾਂਦੀ। ਉਸੇ ਰਾਤ ਸੁਭਾਸ਼ ਨਗਰ ਇਲਾਕੇ ਦੇ ਵਿੱਚ ਇੱਕ ਸ਼ਿਵ ਸੈਨਾ ਆਗੂ ਦੇ ਭਰਾ ਤੇ ਜਾਨਲੇਵਾ ਹਮਲਾ ਹੁੰਦਾ ਹੈ। ਇਹਨਾਂ ਵਾਰਦਾਤਾਂ 'ਚ ਜ਼ਖਮੀ ਹੋਏ ਇਸ ਨੂੰ ਸ਼ਖਸ ਨੂੰ ਹਸਪਤਾਲ ਲਿਆਂਦਾ ਗਿਆ। ਵੱਖ-ਵੱਖ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਦੱਸਿਆ ਜਾ ਰਿਹਾ ਹੈ ਤੇ ਇਲਾਕੇ ਦੇ ਵਿੱਚ ਨਸ਼ੇ ਦੀ ਵਿਕਰੀ ਤਾਂ ਹੋ ਹੀ ਰਹੀ ਹੈ। ਪੁਲਿਸ ਸਿਰਫ 10 ਰੁਪਏ ਦੇ ਨੋਟ ਪੰਨਿਆਂ ਤੇ ਲਾਈਟਰ ਬਰਾਮਦ ਕਰਕੇ ਹੀ ਆਪਣੀ ਪਿੱਠ ਥਪਥਪਾ ਰਹੀ ਹੈ।
ਇਹ ਨਾ ਇੱਥੇ ਇੱਕ ਮੈਡੀਕਲ ਸਟੋਰ ਆ, ਉਹਦਾ ਮਾਲਕ ਆ ਨਮਨ ਬਾਂਸਲ। ਉਹ ਸਾਨੂੰ ਜੋ ਪਤਾ ਲੱਗਿਆ, ਕਹਿੰਦੇ ਵੀ ਨਮਨ ਬਾਂਸਲ ਜਿਹੜਾ ਉਹਨੂੰ ਕੁੱਟਣ ਵਾਸਤੇ ਕੋਈ ਚਾਰ ਪੰਜ ਬੰਦੇ ਆਏ ਸੀ ਤੇ ਉਹ ਉਹਨਾਂ ਇਹਨੂੰ ਕੁੱਟਦੇ ਕੱਟਦੇ ਉਹਨਾਂ ਦੇ ਕੋਲੋਂ ਕੋਈ ਨਜਾਇਜ਼ ਦੇਸੀ ਕੱਟਾ ਪਿਸਤੌਲ ਸੀ, ਉਹ ਕੁੱਟਦੇ ਕੁੱਟਦੇ ਕਿਤੇ ਥੱਲੇ ਡਿੱਗ ਗਿਆ ਤੇ ਇੱਕ ਮੁੰਡਾ ਗੁਰਪ੍ਰੀਤ ਹੀ ਜਿਹੜਾ ਉਹਨਾਂ ਦੇ ਨਾਲ ਹੀ ਵਿੱਚ ਜਿਨ੍ਹਾਂ ਨੂੰ ਕੁੱਟਣ ਜਿਹੜੇ ਕੁੱਟਣ ਵਾਸਤੇ ਆਏ ਸੀ, ਉਹਦਾ ਉਹ ਜਿਹੜਾ ਵੈਪਨ ਥੱਲੇ ਡਿੱਗਿਆ, ਇਹਨੇ ਨਮਨ ਨੇ ਚੱਕ ਕੇ ਫਾਇਰ ਕਰ ਦਿੱਤਾ, ਜਿਹੜਾ ਉਹਦੇ ਸੱਜੇ ਸ਼ੋਲਡਰ 'ਤੇ ਲੱਗਾ। ਤੇ ਵਜ੍ਹਾ ਰੰਜਿਸ਼ ਇਹੀ, ਇਹਨਾਂ ਤੋਂ ਪਹਿਲਾਂ ਵੀ ਕੋਈ ਇਹਨਾਂ ਦਾ ਆਪਸ ਵਿੱਚ ਝਗੜਾ ਝੁਗੜਾ ਹੋਇਆ ਸੀ, ਪਹਿਲਾਂ ਵੀ ਕੋਈ ਝਗੜਾ ਹੋਇਆ ਸੀ, ਉਸੇ ਕਰਕੇ ਹੀ ਇਹ ਉਹਨੂੰ ਕੁੱਟਣ ਕੱਟਣ ਵਾਸਤੇ ਆਏ ਸੀ।
ਇਹ ਹੁਣ ਦੋਨੇ ਧਿਰਾਂ ਜਿਹੜੀਆਂ ਕਿ ਕਿਹੜੇ ਕਿਹੜੇ ਹਸਪਤਾਲ 'ਚ ਦਾਖਲ ਹੈ ਜੀ?
ਇੱਕ ਜਿਹੜਾ ਜਿਹਦੇ ਗੋਲੀ ਲੱਗੀ ਆ ਮੁੰਡਾ ਗੁਰਪ੍ਰੀਤ, ਉਹ ਡੀਐਮਸੀ ਦਾਖਲ ਆ, ਬਾਕੀ ਹੋਰ ਤੇ ਕੋਈ ਨਹੀਂ ਆ।
ਤੇ ਇਸ ਮਾਮਲੇ ਦੇ ਵਿੱਚ ਕੋਈ ਮਾਮਲਾ ਦਰਜ ਕੀਤਾ ਗਿਆ? ਕਿੰਨੇ ਬੰਦਿਆਂ ਦੇ ਖਿਲਾਫ ਕੀਤਾ ਗਿਆ?
ਬਸ ਕਰ ਰਹੇ ਆ, ਸਟੇਟਮੈਂਟਾਂ ਲਿਖੀਆਂ ਨੇ ਤੇ ਕਰ ਰਹੇ ਆ ਜੀ, ਮਾਮਲਾ ਦਰਜ ਕਰਕੇ ਤਫਤੀਸ਼ ਕਰਾਂਗੇ।
ਗ੍ਰਿਫਤਾਰੀ ਕੋਈ ਹੋਈ ਜੀ ਇਸ ਮਾਮਲੇ 'ਚ?
ਨਹੀਂ, ਅਜੇ ਗ੍ਰਿਫਤਾਰੀ ਨਹੀਂ ਹੋਈ ਕੋਈ।
ਵੈਸੇ ਤਾਂ ਮਹਾਨਗਰ ਦੇ ਵਿੱਚ ਰੋਜ਼ਾਨਾ ਲੁੱਟ-ਖੋਹ ਤੇ ਗੁੰਡਾਗਰਦੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਤੇ ਗੁੰਡਾ ਅਨਸਰ ਜਦੋਂ ਮਰਜ਼ੀ ਕਿਸੇ ਨੂੰ ਆਪਣਾ ਨਿਸ਼ਾਨਾ ਬਣਾ ਲੈਂਦੇ ਨੇ, ਪਰ ਟਿੱਬਾ ਰੋਡ ਇਲਾਕੇ ਦੇ ਵਿੱਚ ਤਾਂ ਆਏ ਦਿਨ ਕੋਈ ਨਾ ਕੋਈ ਘਟਨਾ ਵਾਪਰ ਹੀ ਰਹੀ ਹੈ। ਇਸ ਦੇ ਬਾਵਜੂਦ ਪੁਲਿਸ ਵੱਲੋਂ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਕੋਈ ਪੁਖਤਾ ਪ੍ਰਬੰਧ ਕਰਨ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸਿਰਫ ਇੱਕ ਪੀਸੀਆਰ ਦਸਤੇ ਵੱਲੋਂ ਇਲਾਕੇ ਦੇ ਵਿੱਚ ਗਸ਼ਤ ਕੀਤੀ ਜਾਂਦੀ ਹੈ ਤੇ ਬੀਤੇ ਦਿਨੀ ਟਿੱਬਾ ਰੋਡ ਦੇ ਮੇਨ ਚੌਕ ਗੋਪਾਲ ਚੌਂਕ ਦੇ ਵਿੱਚ ਆਪਸੀ ਰੰਜਿਸ਼ ਦੇ ਚੱਲਦਿਆਂ ਇੱਕ ਬੀਜੇਪੀ ਯੁਵਾ ਮੋਰਚਾ ਦੇ ਪ੍ਰਧਾਨ ਤੇ ਜਾਨਲੇਵਾ ਹਮਲਾ ਹੁੰਦਾ ਹੈ। ਹਮਲਾਵਰਾਂ ਦੇ ਡਿੱਗੇ ਪਿਸਤੌਲ ਦੀ ਵਰਤੋਂ ਨਮਨ ਗਰਗ ਯੁਵਕ ਦੇ ਵੱਲੋਂ ਅਗਰ ਆਪਣੀ ਸੇਫਟੀ ਵਾਸਤੇ ਨਾ ਕੀਤੀ ਜਾਂਦੀ ਤਾਂ ਹੋ ਸਕਦਾ ਸੀ ਕਿ ਉਸ ਦੀ ਜਾਨ ਵੀ ਚਲੀ ਜਾਂਦੀ। ਉਸੇ ਰਾਤ ਸੁਭਾਸ਼ ਨਗਰ ਇਲਾਕੇ ਦੇ ਵਿੱਚ ਇੱਕ ਸ਼ਿਵ ਸੈਨਾ ਆਗੂ ਦੇ ਭਰਾ ਤੇ ਜਾਨਲੇਵਾ ਹਮਲਾ ਹੁੰਦਾ ਹੈ। ਇਹਨਾਂ ਵਾਰਦਾਤਾਂ 'ਚ ਜ਼ਖਮੀ ਹੋਏ ਇਸ ਨੂੰ ਸ਼ਖਸ ਨੂੰ ਹਸਪਤਾਲ ਲਿਆਂਦਾ ਗਿਆ। ਵੱਖ-ਵੱਖ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਦੱਸਿਆ ਜਾ ਰਿਹਾ ਹੈ ਤੇ ਇਲਾਕੇ ਦੇ ਵਿੱਚ ਨਸ਼ੇ ਦੀ ਵਿਕਰੀ ਤਾਂ ਹੋ ਹੀ ਰਹੀ ਹੈ। ਪੁਲਿਸ ਸਿਰਫ 10 ਰੁਪਏ ਦੇ ਨੋਟ ਪੰਨਿਆਂ ਤੇ ਲਾਈਟਰ ਬਰਾਮਦ ਕਰਕੇ ਹੀ ਆਪਣੀ ਪਿੱਠ ਥਪਥਪਾ ਰਹੀ ਹੈ।
ਇਹ ਨਾ ਇੱਥੇ ਇੱਕ ਮੈਡੀਕਲ ਸਟੋਰ ਆ, ਉਹਦਾ ਮਾਲਕ ਆ ਨਮਨ ਬਾਂਸਲ। ਉਹ ਸਾਨੂੰ ਜੋ ਪਤਾ ਲੱਗਿਆ, ਕਹਿੰਦੇ ਵੀ ਨਮਨ ਬਾਂਸਲ ਜਿਹੜਾ ਇਹਨੂੰ ਕੁੱਟਣ ਵਾਸਤੇ ਕੋਈ ਚਾਰ ਪੰਜ ਬੰਦੇ ਆਏ ਸੀ ਤੇ ਉਹ ਉਹਨਾਂ ਇਹਨੂੰ ਕੁੱਟਦੇ ਕੱਟਦੇ ਉਹਨਾਂ ਦੇ ਕੋਲੋਂ ਕੋਈ ਨਜਾਇਜ਼ ਦੇਸੀ ਕੱਟਾ ਪਿਸਤੌਲ ਸੀ, ਉਹ ਕੁੱਟਦੇ ਕੁੱਟਦੇ ਕਿਤੇ ਥੱਲੇ ਡਿੱਗ ਗਿਆ ਤੇ ਇੱਕ ਮੁੰਡਾ ਗੁਰਪ੍ਰੀਤ ਹੀ ਜਿਹੜਾ ਉਹਨਾਂ ਦੇ ਨਾਲ ਹੀ ਵਿੱਚ ਜਿਨ੍ਹਾਂ ਨੂੰ ਕੁੱਟਣ ਜਿਹੜੇ ਕੁੱਟਣ ਵਾਸਤੇ ਆਏ ਸੀ, ਉਹਦਾ ਉਹ ਜਿਹੜਾ ਵੈਪਨ ਥੱਲੇ ਡਿੱਗਿਆ, ਇਹਨੇ ਨਮਨ ਨੇ ਚੱਕ ਕੇ ਫਾਇਰ ਕਰ ਦਿੱਤਾ ਜਿਹੜਾ ਉਹਦੇ ਸੱਜੇ ਸ਼ੋਲਡਰ 'ਤੇ ਲੱਗਾ। ਤੇ ਵਜ੍ਹਾ ਰੰਜਿਸ਼ ਇਹੀ, ਇਹਨਾਂ ਤੋਂ ਪਹਿਲਾਂ ਵੀ ਕੋਈ ਇਹਨਾਂ ਦਾ ਆਪਸ ਵਿੱਚ ਝਗੜਾ ਝੁਗੜਾ ਹੋਇਆ ਸੀ, ਪਹਿਲਾਂ ਵੀ ਕੋਈ ਝਗੜਾ ਹੋਇਆ ਸੀ, ਉਸੇ ਕਰਕੇ ਹੀ ਇਹ ਇਹਨੂੰ ਕੁੱਟਣ ਕੱਟਣ ਵਾਸਤੇ ਆਏ ਸੀ।
ਇਹ ਹੁਣ ਦੋਨੇ ਧਿਰਾਂ ਜਿਹੜੀਆਂ ਕਿ ਕਿਹੜੇ ਕਿਹੜੇ ਹਸਪਤਾਲ 'ਚ ਦਾਖਲ ਹੈ ਜੀ?
ਤੇ ਇੱਕ ਜਿਹੜਾ ਜਿਹਦੇ ਗੋਲੀ ਲੱਗੀ ਆ ਮੁੰਡਾ ਗੁਰਪ੍ਰੀਤ, ਉਹ ਡੀਐਮਸੀ ਦਾਖਲ ਆ, ਬਾਕੀ ਹੋਰ ਤੇ ਕੋਈ ਨਹੀਂ ਆ।
ਤੇ ਇਸ ਮਾਮਲੇ ਦੇ ਵਿੱਚ ਕੋਈ ਮਾਮਲਾ ਦਰਜ ਕੀਤਾ ਗਿਆ, ਕਿੰਨੇ ਬੰਦਿਆਂ ਦੇ ਖਿਲਾਫ ਕੀਤਾ ਗਿਆ?
ਬਸ ਕਰ ਰਹੇ ਆ, ਸਟੇਟਮੈਂਟਾਂ ਲਿਖੀਆਂ ਨੇ ਤੇ ਕਰ ਰਹੇ ਆ ਜੀ, ਮਾਮਲਾ ਦਰਜ ਕਰਕੇ ਤਫਤੀਸ਼ ਕਰਾਂਗੇ।
ਗ੍ਰਿਫਤਾਰੀ ਕੋਈ ਹੋਈ ਜੀ ਇਸ ਮਾਮਲੇ 'ਚ?
ਨਹੀਂ, ਅਜੇ ਗ੍ਰਿਫਤਾਰੀ ਨਹੀਂ ਹੋਈ ਕੋਈ।